ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਦੋਸਤੋ, ਬਹੁਤੇ ਵੀਰਾਂ ਦੇ ਸਵਾਲ ਸੀਗੇ। ਅੱਜ ਤੋਂ ਕੁਝ ਦਿਨ ਪਹਿਲਾਂ ਆਪਾਂ ਜਿਹੜੀ ਇੱਕ ਵੀਡੀਓ ਬਣਾ ਕੇ ਤੁਹਾਡੇ ਲਈ ਪੇਸ਼ ਕੀਤੀ ਸੀਗੀ ਥਾਂ ਦੀ ਮਿਣਤੀ ਦੋਸਤੋ, ਪਨੀਰੀ ਬੀਜਣ ਦੇ ਲਈ ਥਾਂ ਦੀ ਮਿਣਤੀ। ਬਹੁਤੇ ਵੀਰਾਂ ਨੇ ਹੁਣ ਤੱਕ ਜਿਹੜੀ ਪਨੀਰੀ ਅੱਗੇ ਬੀਜ ਕੇ ਬਿਲਕੁਲ ਤਿਆਰ ਹੋ ਚੁੱਕੀ ਆ, ਪਰ ਕਈ ਵੀਰ ਹਜੇ ਵੀ ਜਿਹੜੀ ਬਾਸਮਤੀ ਦੀ ਪਨੀਰੀ ਬੀਜਦੇ ਪਏ ਆ, ਉਹਨਾਂ ਨੂੰ ਕਿਤੇ ਨਾ ਕਿਤੇ ਥਾਂ ਜਿਹੜੀ ਮਿਣਤੀ ਗਿਣਤੀ ਦੇ ਵਿੱਚ ਜਿਹੜਾ ਕੁਝ ਨਾ ਕੁਝ ਫਰਕ ਨਜ਼ਰ ਆਉਂਦਾ, ਬੀਜ ਕਿੰਨਾ ਪਾਇਆ ਜਾਵੇ, ਉਹਦੇ ਬਾਰੇ ਜਿਹੜੀ ਵਿਸ਼ੇਸ਼ ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਦੋਸਤੋ। ਪਹਿਲਾਂ ਮੈਂ ਤੁਹਾਨੂੰ ਇੱਕ ਨਾਰਮਲੀ ਜਿਹੜਾ ਦੋਸਤੋ ਸਮਝਾਉਣ ਦੀ ਕੋਸ਼ਿਸ਼ ਕਰੂੰਗਾ। ਜਿਹੜੇ ਵੀਰ ਪਹਿਲੀ ਵੀਡੀਓ ਦੇ ਵਿੱਚ ਸਮਝ ਚੁੱਕੇ ਨੇ ਉਹਨਾਂ ਲਈ ਤਾਂ ਬਹੁਤ ਵਧੀਆ, ਤੇ ਮੈਨੂੰ ਫੋਨ ਕਾਲਾਂ ਵੀ ਦੋਸਤੋ ਇਸੇ ਤਰ੍ਹਾਂ ਆਉਂਦੀਆਂ ਰਹਿੰਦੀਆਂ ਨੇ। ਜਿਹੜੇ ਵੀਰ ਕਈ ਸਵਾਲ ਪੁੱਛਦੇ ਆ, ਮਿਣਤੀ ਇਸ ਤਰ੍ਹਾਂ ਕਰੀਏ ਤੇ ਕਿੰਨੇ ਥਾਂ ਬਣ ਜਾਏਗਾ, ਇਸ ਤਰ੍ਹਾਂ ਕਰੀਏ ਕਿੰਨਾ ਥਾਂ ਬਣ ਜਾਊਗਾ, ਉਹਦੇ ਲਈ ਵੀ ਦੋਸਤੋ ਮੈਂ ਜਿਹੜੀ ਉਸ ਨੂੰ ਮੁੱਖ ਰੱਖ ਕੇ ਜਿਹੜੀ ਇਹ ਵੀਡੀਓ ਬਣਾ ਰਿਹਾ। ਅਦਰਵਾਈਜ਼ ਫਿਰ ਵੀ ਤੁਹਾਨੂੰ ਜੇਕਰ ਕਿਸੇ ਗੱਲ ਦੀ ਕੋਈ ਸਮਝ ਨਹੀਂ ਲੱਗਦੀ, ਤੁਸੀਂ ਮੇਰੇ ਨਾਲ ਡਾਇਰੈਕਟ ਕਾਲ ਵੀ ਕਰ ਸਕਦੇ ਹੋ। ਮੇਰੇ ਸੰਪਰਕ ਨੰਬਰ ਦੋਸਤੋ 9815142150 ਨੇ। ਸੋ ਦੋਸਤੋ, ਜਿੱਦਾਂ ਕਿ ਆਪਾਂ ਜਿੱਦਾਂ ਸਾਹਮਣੇ ਤੁਸੀਂ ਵੇਖ ਰਹੇ ਹੋ ਦੋਸਤੋ, ਆਪਣੇ ਕੋਲ 9 ਮਰਲੇ ਦੀ ਪਨੀਰੀ ਤਿਆਰ ਹੈਗੀ ਆ। 122 PR ਦੀ ਜਿਹੜੀ ਵੈਰਾਈਟੀ ਆਪਾਂ ਲਾਈ ਸੀਗੀ, ਤੇ ਅੱਜ ਤਕਰੀਬਨ ਜੇਕਰ ਮੰਨੀਏ ਤੇ 26-25 ਦਿਨ ਦੀ ਜਿਹੜੀ ਇਹ ਪਨੀਰੀ ਦੋਸਤੋ ਹੋ ਚੁੱਕੀ ਆ। ਬਿਲਕੁਲ ਵਧੀਆ ਪਨੀਰੀ ਹੈਗੀ ਦੋਸਤੋ, ਕਿਸੇ ਤਰ੍ਹਾਂ ਦਾ ਵੀ ਤੁਹਾਨੂੰ ਸਾੜ ਇਸ ਦੇ ਵਿੱਚ ਵੇਖਣ ਦੇ ਵਿੱਚ ਨਹੀਂ ਮਿਲੇਗਾ, ਕਿਉਂਕਿ ਮੀਂਹ ਬਹੁਤ ਜ਼ਿਆਦਾ ਇੱਥੇ ਪੈ ਗਿਆ ਸੀ ਸਾਡੇ ਇਲਾਕੇ ਦੇ ਵਿੱਚ, ਤੇ ਜਿਹੜੀ ਆ ਜਗ੍ਹਾ ਦੋਸਤੋ ਉਹ ਘੱਟਾ ਮਿੱਟੀ ਉੱਡਣਾ ਬਿਲਕੁਲ ਬੰਦ ਹੋ ਗਿਆ ਸੀਗਾ। ਇੱਕ ਘੱਟਾ ਮਿੱਟੀ ਜ਼ਿਆਦਾ ਉੱਡਣ ਕਰਕੇ ਵੀ ਜਿਹੜੀ ਆ ਉੱਪਰ ਸਾੜ ਪੈਣਾ ਸ਼ੁਰੂ ਹੋ ਜਾਂਦਾ, ਹਵਾ ਤੇਜ਼ ਚੱਲਣ ਦੇ ਨਾਲ ਵੀ ਜਿਹੜਾ ਗਰਮ ਹਵਾਵਾਂ ਚੱਲਦੀਆਂ ਨੇ ਉਹਨਾਂ ਨਾਲ ਵੀ ਜਿਹੜਾ ਸਾੜ ਵੇਖਣ ਦੇ ਵਿੱਚ ਆਉਂਦਾ। ਉਹ ਤੁਸੀਂ ਨਾਰਮਲੀ ਇੱਕ ਪਾਣੀ ਦੀ ਢੋਲਕੀ ਆ, ਪਾਣੀ ਦੀ ਟੈਂਕੀ ਆ ਦੋਸਤੋ, ਦੂਜੇ ਤੀਜੇ ਦਿਨ ਜਿਹੜੀ ਆਪਣੇ ਖਾਲੀ ਬਿਲਕੁਲ ਸਾਫ਼ ਪਾਣੀ ਦੀ, ਇਕੱਲੇ ਪਾਣੀ ਦੀ ਜਿਹੜੀ ਤੁਸੀਂ ਇੱਕ ਅੱਧੀ ਜਿਹੜੀ ਢੋਲਕੀ ਲਗਾ ਸਕਦੇ ਹੋ, ਉਹਦੇ ਵਿੱਚ ਬਰਫ਼ ਪਾ ਸਕਦੇ ਹੋ ਦੋਸਤੋ, ਜਿਹੜਾ ਵੀ ਟੈਂਪਰੇਚਰ ਆ ਬਿਲਕੁਲ ਠੰਡਾ ਮਿਲ ਜਾਵੇਗਾ ਪਨੀਰੀ ਨੂੰ। ਤੇ ਇਸੇ ਦੇ ਨਾਲ ਨਾਲ ਤੁਸੀਂ ਜਿਹੜੀ ਦੋਸਤੋ ਸਰ੍ਹੋਂ ਦੀ ਖਲ ਹੈਗੀ ਆ, ਸਰ੍ਹੋਂ ਦੀ ਖਲ ਦਾ ਛੱਟਾ ਵੀ ਦੇ ਸਕਦੇ ਹੋ, ਬਿਲਕੁਲ ਬਰੀਕ ਕਰਕੇ ਛੱਟਾ ਦੇ ਦਿਓ ਸਰ੍ਹੋਂ ਦੀ ਖਲ ਦਾ, ਉਹਦੇ ਨਾਲ ਵੀ ਪਨੀਰੀ ਹੈ ਜਿਹੜੀ ਬਿਲਕੁਲ ਕਾਲੀ ਘਾਟ ਹੋ ਜਾਵੇਗੀ। ਸੋ ਦੋਸਤੋ, ਜੇਕਰ ਆਪਾਂ ਗੱਲ ਕਰੀਏ ਮਿਣਤੀ ਦੀ, ਤਾਂ ਮਿਣਤੀ ਦੋਸਤੋ ਜਿੱਦਾਂ ਕਿ ਆਪਾਂ ਨੂੰ ਪਤਾ ਹੈਗਾ, ਤਿੰਨ ਕਰਮਾਂ ਇੱਕ ਪਾਸੇ ਮਾਰਦੇ, ਜਦੋਂ ਤਿੰਨ ਕਰਮਾਂ ਦੂਜੇ ਪਾਸੇ ਮਾਰਦੇ ਤੇ 9 ਸਰਸਾਈਆਂ ਦਾ ਇੱਕ ਮਰਲਾ ਜਿਹੜਾ ਦੋਸਤੋ ਹੋ ਜਾਂਦਾ ਹੈ। ਤੇ ਮੈਂ ਤੁਹਾਨੂੰ ਦੋਸਤੋ ਇੱਕ ਬਹੁਤ ਸੌਖੇ ਤਰੀਕੇ ਦੇ ਵਿੱਚ ਦੱਸੂੰਗਾ ਅੱਜ ਵੀ ਜਿਹੜੇ ਆ 2 ਮਰਲੇ, 3 ਮਰਲੇ, 4 ਮਰਲੇ, 5 ਮਰਲੇ, 6 ਮਰਲੇ, 8 7 ਮਰਲੇ, 9 10 12 14 ਮਰਲੇ, ਜਿੰਨੀ ਵੀ ਤੁਸੀਂ ਪਨੀਰੀ ਬੀਜਣੀ ਚਾਹੁੰਦੇ ਹੋ, ਥਾਂ ਤੁਸੀਂ ਕਿਵੇਂ ਮਿਣ ਸਕਦੇ ਹੋ, ਬਿਲਕੁਲ ਸੌਖੇ ਜਿਹੇ ਤਰੀਕੇ ਨਾਲ ਦੱਸੂੰਗਾ। ਮੈਨੂੰ ਉਮੀਦ ਹੈ ਵੀ ਤੁਹਾਨੂੰ ਹਰ ਇੱਕ ਕਿਸਾਨ ਵੀਰ ਨੂੰ ਸਮਝ ਵਿੱਚ ਆ ਜਾਵੇਗਾ। ਸੋ ਜੇਕਰ ਦੋਸਤੋ ਆਪਾਂ ਵੇਖੀਏ, ਇੱਕ ਕਨਾਲ ਆਪਾਂ ਜਗ੍ਹਾ ਬਣਾਉਣੀ ਹੈਗੀ ਹੈ ਤੇ ਇੱਕ ਕਨਾਲ ਦੋਸਤੋ 12 ਬਾਈ 15 ਆਪਾਂ ਨੂੰ ਕਰਮਾਂ ਮਾਰਨੀਆਂ ਪੈਣੀਆਂ। 12 ਕਰਮਾਂ ਇੱਕ ਪਾਸੇ, 15 ਕਰਮਾਂ ਇੱਕ ਪਾਸੇ ਮਾਰਾਂਗੇ, 180 ਜਿਹੜਾ ਇਹਦਾ ਜੋੜ ਹੋ ਜਾਏਗਾ, 180 ਕਰਮਾਂ, 20 ਮਰਲੇ ਜਿਹੜੀ ਜਗ੍ਹਾ ਬਣ ਜੂਗੀ ਇੱਕ ਕਨਾਲ ਆਪਣੇ ਕੋਲ। ਤੇ ਜੇਕਰ ਫੁੱਟਾਂ ਦੇ ਵਿੱਚ ਦੇਖੀਏ ਤਾਂ 66 ਫੁੱਟ ਇੱਕ ਪਾਸੇ ਮਾਰਦੇ ਆ ਤੇ 82 82.5 ਫੁੱਟ ਇੱਕ ਬੰਨੇ ਮਾਰਦੇ ਦੋਸਤੋ, ਤੇ ਇੱਕ ਕਨਾਲ ਦਾ ਜਿਹੜਾ ਇਹ ਆਪਣੇ ਕੋਲ ਰਕਬਾ ਆ ਜਾਂਦਾ। ਜੇਕਰ ਦੂਜੇ ਪਾਸੇ ਵੀ ਆਪਾਂ ਵੇਖੀਏ, ਇੱਕ ਹੋਰ ਉਦਾਹਰਨ ਮੈਂ ਤੁਹਾਨੂੰ ਦੇ ਦਿੰਦਾ, 18 ਬਾਏ 10 ਦੀ ਵੀ ਜੇਕਰ ਤੁਸੀਂ ਮਾਰੋਗੇ ਤਾਂ 20 ਮਰਲੇ ਇੱਕ ਕਨਾਲ ਜਗ੍ਹਾ ਹੀ ਬਣੇਗੀ, ਉਹ 99 ਫੁੱਟ ਇੱਕ ਪਾਸੇ ਬਣ ਜੂਗੀ ਤੇ 55 ਫੁੱਟ ਇੱਕ ਪਾਸੇ ਬਣ ਜਾਵੇਗੀ। 18 ਬਾਏ 10, 18 ਕਰਮਾ ਇੱਕ ਪਾਸੇ, 10 ਕਰਮਾ ਇੱਕ ਪਾਸੇ। ਜੇਕਰ ਤੁਹਾਡੇ ਕੋਲ ਇੱਕ ਪਾਸੇ ਜਗ੍ਹਾ ਦੀ ਘਾਟ ਹੈਗੀ ਆ, ਉਹਦੇ ਲਈ ਤੁਸੀਂ 12-15 ਦਾ ਜਿਹੜਾ ਫਾਰਮੂਲਾ ਉਹ ਵਰਤ ਸਕਦੇ ਹੋ, ਨਹੀਂ ਤੇ ਤੁਸੀਂ 18-10 ਦੀ ਮਾਰੋਗੇ ਤੇ ਇੱਕ ਕਨਾਲ ਹੀ ਜਗ੍ਹਾ ਬਣੇਗੀ। ਤੇ ਦੂਜੇ ਪਾਸੇ ਜੇਕਰ ਦੋਸਤੋ ਆਪਾਂ ਵੇਖੀਏ, ਬਿਲਕੁਲ ਸੌਖੇ ਜਿਹੇ ਤਰੀਕੇ ਨਾਲ ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰੂੰਗਾ। ਇੱਕ ਜੇਕਰ ਤੁਸੀਂ ਸਿੱਧੀਆਂ ਕਰਮਾਂ ਮਾਰਨੀਆਂ, 9 ਕਰਮਾਂ ਮਾਰ ਲਵੋ ਤੇ ਦੂਜੇ ਪਾਸੇ ਉਲਟ ਇੱਕ ਕਰਮ ਮਾਰ ਲਓ ਤੇ ਜਿਹੜੀ ਆ ਇੱਕ ਮਰਲਾ ਜਗ੍ਹਾ ਬਣ ਜੇਗੀ ਤੁਹਾਡੇ ਕੋਲ। ਫੁੱਟਾਂ ਦੇ ਵਿੱਚ 49.5 ਫੁੱਟ ਤਾਂ ਇੱਕ ਪਾਸੇ ਰਹਿਣੀ ਆ ਜਿਹੜੇ 9 ਕਰਮਾਂ ਮਾਰੀਆਂ ਨੇ, ਦੂਜੇ ਪਾਸੇ 5.5 ਫੁੱਟ ਹੋ ਜਾਵੇਗੀ ਜਗ੍ਹਾ। ਤੇ 9 ਫੁੱਟ 9 ਕਰਮਾਂ ਜੇਕਰ ਤੁਸੀਂ ਇੱਕ ਬੰਨੇ ਦੋਸਤੋ ਪੱਕੀਆਂ ਰੈਗੂਲਰ ਦੇ ਵਿੱਚ ਰੱਖਣੀਆਂ ਨੇ ਤੇ ਉਲਟ ਤੁਸੀਂ 2 ਕਰਮਾਂ ਮਾਰਦੇ ਹੋ ਤੇ 18 ਬਣ ਜਾਂਦਾ ਹੈਗਾ, 9 ਦੂਣੀ 18 ਤੇ 18 ਕਰਮ ਜੋੜ ਬਣ ਜਾਂਦਾ ਤੇ 2 ਮਰਲੇ ਜਿਹੜੀ ਇਹ ਜਗ੍ਹਾ ਆਪਣੇ ਕੋਲ ਬਣ ਕੇ ਸਾਹਮਣੇ ਆ ਜਾਂਦੀ ਹੈ। ਜੇਕਰ ਆਪਾਂ 9 ਇੱਕ ਪਾਸੇ ਕਰਮਾਂ ਮਾਰੀਆਂ, 3 ਇੱਕ ਪਾਸੇ ਮਾਰ ਲੈਣੇ ਦੋਸਤੋ, ਤੇ ਜਿਹੜੇ 27 ਇਸ ਦਾ ਆ ਜਾਂਦਾ ਕਰਮ ਤੇ 3 ਮਰਲੇ ਜਗ੍ਹਾ ਬਣ ਜਾਂਦੀ ਹੈ। ਜੇਕਰ 9 ਇੱਕ ਪਾਸੇ ਤੇ 4 ਇੱਕ ਪਾਸੇ 36 ਕਰਦੇ ਹਾਂ ਤੇ 4 ਮਰਲੇ ਜਗ੍ਹਾ ਬਣ ਜਾਂਦੀ ਹੈ। ਜੇ ਇਸੇ ਤਰ੍ਹਾਂ ਆਪਾਂ ਅਗਲੇ ਬੰਨੇ 9 ਆ ਤੇ ਇੱਕ ਪਾਸੇ 5 ਮਾਰਦੇ ਹਾਂ ਤੇ 45 5 ਮਰਲੇ ਜਗ੍ਹਾ ਬਣ ਜਾਂਦੀ ਹੈ। ਜੇਕਰ ਇਸੇ ਤਰ੍ਹਾਂ ਹੀ 9 ਇੱਕ ਪਾਸੇ ਸਿੱਧੀ ਆ, 6 ਆਪਾਂ ਉਲਟ ਮਾਰਦੇ ਹਾਂ, 54 ਬਣਦੀ, 6 ਮਰਲੇ ਜਗ੍ਹਾ ਬਣ ਜਾਂਦੀ ਹੈ। ਇਸੇ ਤਰ੍ਹਾਂ ਤੁਸੀਂ ਜੇਕਰ 7 ਮਾਰਦੇ ਹੋ ਤਾਂ 63 ਬਣ ਜਾਂਦੀ, 7 ਮਰਲੇ ਜਗ੍ਹਾ ਬਣ ਜਾਂਦੀ ਹੈ। 9 ਤੁਸੀਂ ਲੰਮੀਆਂ ਮਾਰ ਕੇ ਹੀ ਰੱਖਣੀਆਂ ਹੈ ਕਰਮਾਂ। ਇਸ ਦੇ ਉਲਟ ਜਿਹੜੀਆਂ ਤੁਸੀਂ 7 ਮਾਰੋਗੇ ਤੇ 7 ਮਰਲੇ ਬਣ ਜੂਗੀ, 8 ਮਾਰੋਗੇ ਤੇ 72 ਜੋੜ ਆ ਗਿਆ ਤੇ ਆਪਣਾ 8 ਮਰਲੇ ਜਗ੍ਹਾ ਬਣ ਜੂਗੀ, 9 ਮਾਰੋਗੇ 9 9 81 ਤੇ 9 ਮਰਲੇ ਜਗ੍ਹਾ ਬਣ ਜੂਗੀ। ਇੱਕ ਬੰਨੇ 9 ਮਾਰ ਲਓਗੇ, ਇੱਕ ਬੰਨੇ 10 ਮਾਰ ਲਓਗੇ ਕਰਮਾਂ ਤੇ ਤੁਹਾਡੀ 90 ਜਿਹੜੀ ਕਰਮ ਜੋੜ ਆ ਜਾਏਗਾ ਤੇ 10 ਮਰਲੇ ਜਿਹੜੀ ਜਗ੍ਹਾ ਬਣ ਕੇ ਤਿਆਰ ਹੋ ਜਾਵੇਗੀ। ਇਸੇ ਤਰ੍ਹਾਂ ਤੁਸੀਂ ਉੱਪਰ ਚੱਲ ਸਕਦੇ ਹੋ, 11 ਮਰਲੇ, 12 ਮਰਲੇ, 13 ਮਰਲੇ, 14 ਮਰਲੇ, ਇਸੇ ਤਰ੍ਹਾਂ ਹੀ ਤੁਸੀਂ ਵਧਾ ਸਕਦੇ ਹੋ। ਇੱਕ ਬੰਨੇ 9 ਕਰਮਾਂ ਮਾਰ ਕੇ ਰੱਖੋਗੇ, ਦੂਜੇ ਪਾਸੇ ਤੁਸੀਂ 11, 12, 13, 14, 15, 16, 17, 18, 19, 20 ਤੱਕ ਵੀ ਮਾਰੀ ਜਾਓਗੇ, ਉਹ ਤੁਹਾਡੇ ਉਵੇਂ ਉਵੇਂ ਮਰਲੇ ਜਿਹੜੇ ਆ ਦੋਸਤੋ ਬਣਦੇ ਜਾਣਗੇ। ਜੇਕਰ ਆਪਾਂ ਦੇਖੀਏ ਦੋਸਤੋ ਮੋਟੇ ਤੌਰ ਤੇ 20 ਕਰਮਾਂ ਇੱਕ ਪਾਸੇ ਤੇ 36 ਇੱਕ ਬੰਨੇ ਮਾਰਦੇ ਆ ਤੇ 720 ਕਰਮ ਜੋੜ ਇਹਦਾ ਬਣਦਾ। 80 ਮਰਲੇ ਜਿਹੜਾ ਜਗ੍ਹਾ ਇਹ ਬਣ ਕੇ ਤਿਆਰ ਹੋ ਜਾਂਦੀ ਆ, ਅੱਧਾ ਕਿੱਲਾ ਆਪਾਂ ਜੇਕਰ ਜਗ੍ਹਾ ਬਣਾਉਣੀ ਹੋਵੇ। ਤੇ ਜੇਕਰ ਆਪਾਂ 40 36 ਦਾ ਵੇਖਦੇ ਹਾਂ, 1440 ਕਰਮਾਂ ਬਣਦੀਆਂ ਦੋਸਤੋ ਤੇ 160 ਮਰਲੇ ਬਣ ਜਾਂਦੇ ਆ, ਇੱਕ ਕਿੱਲਾ ਜਿਹੜੀ ਜ਼ਮੀਨ ਬਣ ਜਾਂਦੀ ਆ। ਤੇ 18 ਕਰਮਾਂ ਜੇਕਰ 20 ਇੱਕ ਪਾਸੇ ਜਾਂ 18 ਕਰਮਾਂ ਇੱਕ ਬੰਨੇ ਮਾਰਦੇ 360 ਜਿਹੜਾ ਇਸਦਾ ਕਰਮਾਂ ਬਣ ਜਾਂਦੀਆਂ ਨੇ, 40 ਮਰਲੇ ਜਗ੍ਹਾ ਬਣ ਜਾਂਦੀ ਆ, 2 ਕਨਾਲਾਂ ਜਿਹੜੀਆਂ ਦੋਸਤੋ ਇਹ ਜਗ੍ਹਾ ਬਣ ਕੇ ਤਿਆਰ ਹੋ ਜਾਂਦੀ ਹੈ। ਤੇ ਜੇਕਰ ਦੋਸਤੋ ਆਪਾਂ 18 ਕਰਮਾਂ ਇੱਕ ਪਾਸੇ ਤੇ 30 ਕਰਮਾਂ ਇੱਕ ਪਾਸੇ ਮਾਰਦੇ ਹਾਂ ਤੇ 540 ਜਿਹੜੀਆਂ ਇਹ ਕਰਮਾਂ ਬਣ ਜਾਂਦੀਆਂ, 60 ਮਰਲੇ ਜਗ੍ਹਾ ਬਣ ਜਾਂਦੀ ਹੈ, 3 ਕਨਾਲ ਜਿਹੜੀ ਇਹ ਜਗ੍ਹਾ ਬਣ ਜਾਂਦੀ ਆ। ਜੇਕਰ ਆਪਾਂ 3 ਕਨਾਲ ਦੀ ਪਨੀਰੀ ਬੀਜਣੀ ਆ, ਉਹ ਤੁਸੀਂ 18 ਇੱਕ ਪਾਸੇ 30 ਇੱਕ ਬੰਨੇ ਜਿਹੜੀ ਕਰਮ ਮਾਰ ਸਕਦੇ ਹੋ। ਜੇਕਰ 18 ਇੱਕ ਪਾਸੇ ਤੇ 40 ਕਰਮਾਂ ਇੱਕ ਪਾਸੇ ਮਾਰਦੇ ਆ, 720 ਜਿਹੜੀਆਂ ਕਰਮਾਂ ਬਣ ਜਾਂਦੀਆਂ, 80 ਮਰਲੇ ਜਗ੍ਹਾ ਤੇ 4 ਕਨਾਲਾਂ ਜਿਹੜੀ ਅੱਧਾ ਕਿੱਲਾ ਜਗ੍ਹਾ ਬਣ ਕੇ ਤਿਆਰ ਹੋ ਜਾਂਦੀ ਆ। ਬਾਕੀ ਦੋਸਤੋ ਜੇਕਰ ਤੁਹਾਨੂੰ ਸਮਝ ਲੱਗੀ ਤੇ ਅੱਗੇ ਸ਼ੇਅਰ ਵੀ ਜ਼ਰੂਰ ਕਰ ਦਿਓ, ਜੇਕਰ ਨਹੀਂ ਸਮਝ ਲੱਗੀ ਤਾਂ ਕਮੈਂਟਾਂ ਦੇ ਵਿੱਚ ਮੈਨੂੰ ਦੱਸ ਦਿਓ। ਜੇਕਰ ਪ੍ਰੈਕਟੀਕਲ ਆਖੋਗੇ ਤੁਸੀਂ, ਕਮੈਂਟ ਆਉਣਗੇ ਪ੍ਰੈਕਟੀਕਲ ਕਰਕੇ ਦਿਖਾਇਆ ਜਾਵੇ ਤਾਂ ਆਪਾਂ ਅੱਗੇ ਪ੍ਰੈਕਟੀਕਲ ਵੀ ਤੁਹਾਨੂੰ ਕਰਕੇ ਦਿਖਾਵਾਂਗੇ। ਫੁੱਟਾਂ ਦੇ ਵਿੱਚ ਹੋਰ ਵੀ ਤੁਹਾਨੂੰ ਬਿਲਕੁਲ ਕਲੋਜ਼ਲੀ, ਬਿਲਕੁਲ ਨੇੜੇ ਤੋਂ ਸਮਝਾਉਣ ਦੀ ਕੋਸ਼ਿਸ਼ ਕਰਾਂਗੇ।
ਹਾਂਜੀ ਦੋਸਤੋ, ਬਾਕੀ ਜਿਹੜੀ ਰਹੀ ਗੱਲ ਬੀਜ ਦੀ ਪਨੀਰੀ ਦੇ ਵਿੱਚ ਦੋਸਤੋ, ਜੇਕਰ ਆਪਾਂ 9 ਮਰਲੇ ਇਹ ਪਨੀਰੀ ਬੀਜੀ ਸੀ, ਤਕਰੀਬਨ 22.5 23 ਕਿਲੋ ਜਿਹੜਾ ਬੀਜ ਪਾਇਆ ਗਿਆ ਸੀਗਾ। ਤੁਸੀਂ ਵੇਖ ਸਕਦੇ ਹੋ ਵੀ 2.5 ਕਿਲੋ ਬੀਜ ਦੀ ਮਾਤਰਾ ਜਿਹੜੀ ਪ੍ਰਤੀ ਮਰਲੇ ਦੇ ਵਿੱਚ ਪਾਈ ਗਈ ਆ ਤੇ ਬਹੁਤ ਵਧੀਆ ਚੰਗੀ ਸੰਘਣੀ ਪਨੀਰੀ ਵੇਖਣ ਦੇ ਵਿੱਚ ਮਿਲੇਗੀ ਤੁਹਾਨੂੰ। ਇਸ ਕਰਕੇ ਇਹ 2.5 ਕਿਲੋ ਬੀਜ ਬਹੁਤ ਜ਼ਿਆਦਾ ਹੁੰਦਾ ਹੈ। ਬਾਕੀ ਤੁਸੀਂ ਆਪਣੀ ਜ਼ਮੀਨ ਦੇ ਹਿਸਾਬ ਨਾਲ 3 ਕਿਲੋ ਵੀ ਪਾ ਸਕਦੇ ਹੋ, 2 ਕਿਲੋ ਵੀ ਪਾ ਸਕਦੇ ਹੋ। ਬਾਕੀ ਮੇਰਾ ਮੰਨਣਾ ਹੈਗਾ ਵੀ ਜੇਕਰ ਆਪਾਂ ਸਾਹਮਣੇ ਦੇਖ ਰਹੇ ਹਾਂ ਦੋਸਤੋ ਵੀ ਹਰ ਵਾਰ ਦੀ ਤਰ੍ਹਾਂ ਆਪਾਂ 2.5 ਕਿਲੋ ਦੀ ਜਿਹੜੀ ਆ ਬੀਜ ਹੈਗਾ ਦੋਸਤੋ ਪ੍ਰਤੀ ਮਰਲੇ ਦੇ ਵਿੱਚ ਜਿਹੜਾ ਪਾਉਂਦੇ ਆ। ਵੀਡੀਓ ਚੰਗੀ ਲੱਗੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ। ਮਿਲਦੇ ਇੱਕ ਨਵੀਂ ਅਪਡੇਟ।